ਕੀ ਨਾਮ ਤੁਹਾਡਾ?
ਗੁਰਨਾਮ ਸਿੰਘ।
ਕੀ ਕੰਮ ਕਰਦੇ ਹੋ?
ਰਿਕਸ਼ਾ ਚਲਾਉਣਾ।
ਇਹ ਧੁੰਦ ਬਹੁਤ ਜ਼ਿਆਦਾ ਪਈ ਹੈ।
ਧੁੰਦ ਹੈ ਤੇ ਬਹੁਤ ਜ਼ਿਆਦੀ ਆ ਤੇ ਅਹ, ਲੱਭਦਾ ਹੀ ਕੱਖ ਨਹੀਂ, ਦੋ ਫੁੱਟ ਤੋਂ ਬੰਦਾ ਨਹੀਂ ਲੱਭਦਾ ਤੇ ਇੰਨੀ ਧੁੰਦ ਆ ਬਹੁਤ ਜ਼ਿਆਦੀ।
ਕੀ ਰਿਕਸ਼ੇ ਦਾ ਕੰਮ ਕਰਦੇ ਹੋ?
ਹਾਂਜੀ।
ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਪਰੇਸ਼ਾਨੀ ਤੇ ਹੋਣੀ ਹੋਣੀ ਆ, ਗਾੜੀ ਲੱਭਦਾ ਹੀ ਗਾੜੀ ਗਾੜੀ ਕੱਖ ਨਹੀਂ ਤੇ ਪਰੇਸ਼ਾਨੀ ਤੇ ਹੋਣੀ ਹੋਣੀ ਆ ਤੇ ਪਰੇਸ਼ਾਨੀ ਕੋਈ ਚੀਜ਼ ਵੀ ਵਿੱਚ ਵੱਜ ਸਕਦੀ ਆ, ਲਾਈਟ ਪੈਂਦੀ ਆ ਤੇ ਸਗੋਂ ਲੱਭਦਾ ਕੱਖ ਨਹੀਂ।
ਆਹ ਸੀਜ਼ਨ ਦੀ ਪਹਿਲੀ ਧੁੰਦ ਹੈ?
ਹਾਂ, ਇਹ ਪਿਛਲੀ ਦੀ ਪਹਿਲੀ ਧੁੰਦ ਹੈ। ਸੰਗਰਾਂਦ ਤੇ ਵੀ ਪਈ ਵੈਸੇ, ਪਰ ਇੰਨੀ ਨਹੀਂ ਪਈ, ਥੋੜੀ ਪਈ ਆ, ਬਹੁਤ ਜ਼ਿਆਦੀ ਆ ਅੱਜ ਤੇ।
ਮੈਂ ਰਿਕਸ਼ਾ ਚਲਾਉਂਦੇ ਤੱਕ ਹੁੰਦੀ ਹੈ।
ਹਾਂਜੀ।
ਕਿੰਨੇ ਵਜੇ ਆਉਂਦੇ ਸਰ?
ਮੈਂ ਸਵੇਰੇ ਮੈਨੂੰ ਜਦੋਂ ਸਵਾਰੀ ਦਾ ਫੋਨ ਵੀ ਆਇਆ, ਇਸ ਵਕਤ ਵੀ ਆਏ, ਰਾਤ ਆ ਜੇ ਉਹ ਰਾਤ ਵੀ ਆਏ ਨਾ, ਮੈਂ ਉਹਦਾ ਨਿਕਲਿਆ ਸਵੇਰੇ ਸਵਾ ਪੰਜ ਵਜੇ ਘਰੋਂ।
ਸਵੇਰ ਦੀ ਕੋਈ ਸਵਾਰੀ ਛੱਡਣ ਗਏ?
ਹਾਂ, ਸਵਾਰੀ ਛੱਡ ਕੇ ਆਇਆ ਉਦੋਂ ਦੋ। ਪਰੇਸ਼ਾਨੀ ਤੇ ਹੋਣੀ ਹੋਣੀ ਆ, ਪਰੇਸ਼ਾਨੀ ਤੇ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੱਭਦਾ ਹੀ ਗਾੜੀ ਕੱਖ ਨਹੀਂ ਤੇ ਜਿੱਥੇ ਦਸ ਮਿੰਟਾਂ 'ਚ ਬੱਸ ਸਟੈਂਡ ਜਾਣਾ ਚਾਹੀਦਾ, ਉੱਥੇ ਪੰਦਰਾਂ ਮਿੰਟਾਂ 'ਚ ਜਾਈਦਾ।
ਨਾਮ ਕੀ ਤੁਹਾਡਾ?
ਗੁਰਨਾਮ ਸਿੰਘ।
ਕੀ ਨਾਮ ਤੁਹਾਡਾ?
ਮੇਰਾ ਨਾਮ ਟਿੰਕੂ ਭਾਈ।
ਆਹ ਸੀਜ਼ਨ ਦੀ ਪਹਿਲੀ ਧੁੰਦ ਹੈ ਜੀ।
ਹਾਂਜੀ, ਧੁੰਦ ਬਹੁਤ ਜ਼ਬਰਦਸਤ ਪਈ ਹੈ ਮਹਾਰਾਜ। ਅੱਜ ਪਹਿਲਾ ਦਿਨ ਆ, ਪੱਚੀ ਤਰੀਕ ਹੈ, ਵੱਡਾ ਦਿਨ ਆ ਮਹਾਰਾਜ। ਬਹੁਤ ਵੱਡੀ ਧੁੰਦ ਪਈ ਹੈ, ਜਬ ਅੰਨੇ ਰਸਤਾ ਨਜ਼ਰ ਨਹੀਂ ਆਉਣ ਡਿਆ।
ਸਵੇਰੇ ਕਿੰਨੇ ਵਜੇ ਆਉਂਦੇ ਤੁਸੀਂ?
ਸਵੇਰੇ ਅਸੀਂ ਸਾਢੇ ਪੰਜ ਵਜੇ ਆਈਦਾ ਮਹਾਰਾਜ। ਸਵੇਰ ਦਾ ਅਸੀਂ ਹਾਰ ਲਾ ਕੇ ਬੈਠੇ ਦੇ ਆ, ਕੋਈ ਬੋਹਣੀ ਨਹੀਂ, ਕੋਈ ਕੁਛ ਨਹੀਂ, ਕੋਈ ਗਾਹਕ ਨਹੀਂ, ਕੋਈ ਗ- ਕੁਛ ਨਹੀਂ ਆਉਣ ਡਿਆ ਜੀ।
ਕੋਈ ਕੋਈ ਲੱਭਣ ਹੀ ਨਹੀਂ ਰਿਹਾ ਬਾਹਰ ਤੇ।
ਕੋਈ ਨਹੀਂ ਲੱਭਣ ਡਿਆ, ਵੇਖ ਲਓ, ਕੋਈ ਨਜ਼ਰ ਨਹੀਂ ਆਉਣ ਡਿਆ।
ਕੀ ਕਹਿਣਾ ਚਾਹੁੰਦੇ ਜਿਹੜਾ ਧੁੰਦ ਦੇ ਵਿੱਚ ਵਹੀਕਲ
ਧੁੰਦ ਦੇ ਵੇਖੋ ਜੀ, ਤੇ ਗੱਡੀਆਂ ਗੁੱਡੀਆਂ ਚਲਾਉਂਦੇ ਆ, ਆਪਾਂ ਤਾਂ ਇਹੀ ਕਹਿੰਦੇ ਹਾਂ, ਚਲੋ ਹੌਲੀ ਚਲਾਓ, ਵੇਖ ਕੇ ਚਲਾਓ। ਬਾਕੀ ਐਕਸੀਡੈਂਟ ਦਾ ਵੀ ਬੜਾ ਖਤਰਾ ਵਾ, ਸਭ ਕੁਛ ਹੈ ਸਕਦਾ।
ਕਿਉਂਕਿ ਬਹੁਤ ਜ਼ਿਆਦਾ ਘਣੀ ਧੁੰਦ ਪਈ ਹੈ।
ਧੁੰਦ ਤੇ ਬਹੁਤ ਜ਼ਬਰਦਸਤ ਆ, ਅੱਜ ਪਹਿਲੀ ਧੁੰਦ ਆ ਮਹਾਰਾਜ।
ਕੀ ਨਾਮ ਤੁਹਾਡਾ?
ਹੀਰਾ ਲਾਲ ਜੀ।
ਅੱਜ ਧੁੰਦ ਪਹਿਲੀ ਪਈ ਹੈ ਸੀਜ਼ਨ।
ਹਾਂਜੀ ਹਾਂਜੀ।
ਕਿੰਨੀ ਕੁ ਪਰੇਸ਼ਾਨੀ ਲੋਕਾਂ ਨੂੰ ਹੁੰਦੀ ਹੈ?
ਇਹ ਬੜੀ ਪਰੇਸ਼ਾਨੀ ਆ ਜੀ, ਮੈਂ ਤੇ ਸਾਈਕਲ ਤੇ ਮਜ਼ੇ ਮਜ਼ੇ ਆਇਆ। ਬਹੁਤ ਪਰੇਸ਼ਾਨੀ ਹੈ ਲੋਕਾਂ ਨੂੰ।
ਕਿੰਨੀ ਕੁ ਘਣੀ ਧੁੰਦ ਪਈ ਹੁੰਦੀ ਹੈ?
ਬਹੁਤ ਜ਼ਿਆਦਾ ਧੁੰਦ ਆ ਜੀ ਹਾਰੀ, ਲਾਗੋਂ ਨਹੀਂ ਬੰਦਾ ਦਿਸਣ ਡਿਆ ਰਾ, ਕੋਈ ਗੱਡੀ ਨਹੀਂ ਦੇਖਦੀ ਲਾਗੋਂ।
ਕੀ ਕਹਿਣਾ ਚਾਹੁੰਦੇ ਜਿਹੜੇ ਵਹੀਕਲ ਚਲਾਉਂਦੇ ਆ?
ਮਤਲਬ ਆਪਣੇ ਧਿਆਨ ਨਾਲ ਚਲਾਉਣ ਗੱਡੀਆਂ। ਅਸੀਂ ਤੇ ਕਹਿੰਦੇ ਵੀ ਬਹੁਤ ਆਸਤੇ ਜਾਣਾ ਚਾਹੀਦਾ, ਲਾਈਟਾਂ ਜਗਾ ਕੇ ਜਾਣਾ ਚਾਹੀਦਾ, ਕਿਸੇ ਨੂੰ ਪਤਾ ਲੱਗੇ ਵੀ ਅੱਗੋਂ ਚੀਜ਼ ਆ ਰਹੀ ਆ। ਆਹ ਵੇਖੋ, ਲਾਗੋਂ ਰੇੜਾ ਨਹੀਂ ਦਿਸਣ ਡਿਆ ਰਾ।
ਸਾਵਧਾਨੀ ਵਰਤਣੀ ਚਾਹੀਦੀ ਹੈ।
ਹਾਂਜੀ, ਸਾਵਧਾਨੀ ਵਰਤਣੀ ਚਾਹੀਦੀ ਆ, ਬੜੇ ਹੌਸਲੇ ਨਾਲ ਚੱਲਣਾ ਚਾਹੀਦਾ, ਧੁੰਦ ਬਹੁਤ ਜ਼ਿਆਦਾ।
ਕੀ ਨਾਮ ਤੁਹਾਡਾ?
ਹੀਰਾ ਲਾਲ ਜੀ।
ਕੀ ਨਾਮ ਤੁਹਾਡਾ?
ਗੁਰਨਾਮ ਸਿੰਘ।
ਕੀ ਕੰਮ ਕਰਦੇ ਹੋ?
ਰਿਕਸ਼ਾ ਚਲਾਉਣਾ।
ਇਹ ਧੁੰਦ ਬਹੁਤ ਜ਼ਿਆਦਾ ਪਈ ਹੈ।
ਧੁੰਦ ਹੈ ਤੇ ਬਹੁਤ ਜ਼ਿਆਦੀ ਆ ਤੇ ਅਹ, ਲੱਭਦਾ ਹੀ ਕੱਖ ਨਹੀਂ, ਦੋ ਫੁੱਟ ਤੋਂ ਬੰਦਾ ਨਹੀਂ ਲੱਭਦਾ ਤੇ ਇੰਨੀ ਧੁੰਦ ਆ ਬਹੁਤ ਜ਼ਿਆਦੀ।
ਕੀ ਰਿਕਸ਼ੇ ਦਾ ਕੰਮ ਕਰਦੇ ਹੋ?
ਹਾਂਜੀ।
ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਪਰੇਸ਼ਾਨੀ ਤੇ ਹੋਣੀ ਹੋਣੀ ਆ, ਗਾੜੀ ਲੱਭਦਾ ਹੀ ਗਾੜੀ ਗਾੜੀ ਕੱਖ ਨਹੀਂ ਤੇ ਪਰੇਸ਼ਾਨੀ ਤੇ ਹੋਣੀ ਹੋਣੀ ਆ ਤੇ ਪਰੇਸ਼ਾਨੀ ਕੋਈ ਚੀਜ਼ ਵੀ ਵਿੱਚ ਵੱਜ ਸਕਦੀ ਆ,
ਲਾਈਟ ਪੈਂਦੀ ਆ ਤੇ ਸਗੋਂ ਲੱਭਦਾ ਕੱਖ ਨਹੀਂ।
ਆਹ ਸੀਜ਼ਨ ਦੀ ਪਹਿਲੀ ਧੁੰਦ ਹੈ?
ਹਾਂ, ਇਹ ਪਿਛਲੀ ਦੀ ਪਹਿਲੀ ਧੁੰਦ ਹੈ। ਸੰਗਰਾਂਦ ਤੇ ਵੀ ਪਈ ਵੈਸੇ, ਪਰ ਇੰਨੀ ਨਹੀਂ ਪਈ, ਥੋੜੀ ਪਈ ਆ, ਬਹੁਤ ਜ਼ਿਆਦੀ ਹੈ ਅੱਜ ਤੇ।
ਫਿਰ ਰਿਕਸ਼ਾ ਚਲਾਉਂਦੇ ਤੱਕ ਹੁੰਦੇ?
ਹਾਂਜੀ।
ਕਿੰਨੇ ਵਜੇ ਹੁੰਦੇ ਸਰ?
ਮੈਂ ਸਵੇਰੇ ਮੈਨੂੰ ਜਦੋਂ ਸਵਾਰੀ ਦਾ ਫੋਨ ਵੀ ਆਇਆ, ਸਵਖਤੇ ਵੀ ਆਏ, ਰਾਤ ਆ ਜੇ ਉਹ ਰਾਤ ਵੀ ਆਏ ਨਾ, ਮੈਂ ਉਹਦਾ ਨਿਕਲਿਆ ਸਵੇਰੇ ਸਵਾ ਪੰਜ ਵਜੇ ਘਰੋਂ।
ਸਵੇਰ ਦੀ ਕੋਈ ਸਵਾਰੀ ਛੱਡਣ ਗਏ?
ਹਾਂ, ਸਵਾਰੀਆਂ ਛੱਡ ਕੇ ਆਇਆ ਉਦੋਂ ਦੋ। ਪਰੇਸ਼ਾਨੀ ਤਾਂ ਹੋਣੀ ਹੋਣੀ ਆ, ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੱਭਦਾ ਹੀ ਗਾੜੀ ਕੱਖ ਨਹੀਂ, ਤੇ ਜਿੱਥੇ ਦਸ ਮਿੰਟਾਂ 'ਚ ਬੱਸ ਸਟੈਂਡ ਜਾਣਾ ਚਾਹੀਦਾ, ਉੱਥੇ ਪੰਦਰਾਂ ਮਿੰਟਾਂ 'ਚ ਜਾਈਦਾ।
ਨਾਮ ਕੀ ਤੁਹਾਡਾ?
ਗੁਰਨਾਮ ਸਿੰਘ।
ਕੀ ਨਾਮ ਤੁਹਾਡਾ?
ਮੇਰਾ ਨਾਮ ਟਿੰਕੂ ਭਾਈ।
ਆਹ ਸੀਜ਼ਨ ਦੀ ਪਹਿਲੀ ਧੁੰਦ ਹੈ ਜੀ।
ਹਾਂਜੀ, ਧੁੰਦ ਬਹੁਤ ਜ਼ਬਰਦਸਤ ਪਈ ਹੈ ਮਹਾਰਾਜ, ਅੱਜ ਪਹਿਲਾ ਦਿਨ ਆ, ਪੱਚੀ ਤਰੀਕ ਹੈ, ਵੱਡਾ ਦਿਨ ਆ ਮਹਾਰਾਜ, ਬਹੁਤ ਵੱਡੀ ਧੁੰਦ ਪਈ ਹੈ, ਜਬ ਅੰਨੇ ਰਸਤਾ ਨਜ਼ਰ ਨਹੀਂ ਆਉਣ ਦਿਆ।
ਸਵੇਰੇ ਕਿੰਨੇ ਵਜੇ ਆਉਂਦੇ ਤੁਸੀਂ?
ਸਵੇਰੇ ਅਸੀਂ ਸਾਢੇ ਪੰਜ ਵਜੇ ਆਈਦਾ ਮਹਾਰਾਜ। ਸਵੇਰ ਦਾ ਅਸੀਂ ਹਾਰ ਲਾ ਕੇ ਬੈਠੇ ਦੇ ਆ, ਕੋਈ ਬੋਹਣੀ ਨਹੀਂ, ਕੋਈ ਕੁਛ ਨਹੀਂ, ਕੋਈ ਗਾਹਕ ਨਹੀਂ, ਕੋਈ ਗ- ਕੁਛ ਨਹੀਂ ਆਉਣ ਦਿਆ ਜੀ।
ਕਿਉਂਕਿ ਕੋਈ ਲੱਭਣ ਹੀ ਨਹੀਂ ਰਿਹਾ ਬਾਹਰ ਤੇ।
ਕੋਈ ਨਹੀਂ ਲੱਭਣ ਦਿਆ, ਵੇਖ ਲਓ, ਕੋਈ ਨਜ਼ਰ ਨਹੀਂ ਆਉਣ ਦਿਆ।
ਕੀ ਕਹਿਣਾ ਚਾਹੁੰਦੇ ਜਿਹੜਾ ਧੁੰਦ ਦੇ ਵਿੱਚ ਵਹੀਕਲ ਚੱਲਦੇ ਆ?
ਧੁੰਦ ਦੇ ਵੇਖੋ ਜੀ, ਗੱਡੀਆਂ ਗੁੱਡੀਆਂ ਚਲਾਉਂਦੇ ਆ, ਆਪਾਂ ਤਾਂ ਇਹੀ ਕਹਿੰਦੇ ਆ, ਚਲੋ ਹੌਲੀ ਚਲਾਓ, ਵੇਖ ਕੇ ਚਲਾਓ। ਬਾਕੀ ਐਕਸੀਡੈਂਟ ਦਾ ਵੀ ਬੜਾ ਖਤਰਾ ਵਾ, ਸਭ ਕੁਛ ਹੈ ਸਕਦਾ।
ਕਿਉਂਕਿ ਬਹੁਤ ਜ਼ਿਆਦਾ ਘਣੀ ਧੁੰਦ ਪਈ ਹੈ।
ਧੁੰਦ ਤੇ ਬਹੁਤ ਜ਼ਬਰਦਸਤ ਆ, ਅੱਜ ਪਹਿਲੀ ਧੁੰਦ ਆ ਮਹਾਰਾਜ।
ਕੀ ਨਾਮ ਤੁਹਾਡਾ?
ਹੀਰਾ ਲਾਲ ਜੀ।
ਅੱਜ ਧੁੰਦ ਪਹਿਲੀ ਪਈ ਹੈ ਸੀਜ਼ਨ ਦੀ, ਕਿੰਨੀ ਕੁ ਪਰੇਸ਼ਾਨੀ ਲੋਕਾਂ ਨੂੰ ਹੁੰਦੀ ਹੈ?
ਹਾਂਜੀ ਹਾਂਜੀ। ਇਹ ਬੜੀ ਪਰੇਸ਼ਾਨੀ ਆ ਜੀ, ਮੈਂ ਤੇ ਸਾਈਕਲ ਤੇ ਮਜ਼ੇ ਮਜ਼ੇ ਆਇਆ। ਬਹੁਤ ਪਰੇਸ਼ਾਨੀ ਹੈ ਲੋਕਾਂ ਨੂੰ।
ਕਿੰਨੀ ਕੁ ਘਣੀ ਧੁੰਦ ਪਈ ਦਿੱਤੀ ਹੈ?
ਬਹੁਤ ਜ਼ਿਆਦਾ ਧੁੰਦ ਆ ਜੀ ਹੈਗੀ, ਲਾਗੋਂ ਨਹੀਂ ਬੰਦਾ ਦਿਸਣ ਡਿਆ ਰਾ, ਕੋਈ ਗੱਡੀ ਨਹੀਂ ਦੇਖਦੀ ਲਾਗੋਂ।
ਕੀ ਕਹਿਣਾ ਚਾਹੁੰਦੇ ਜਿਹੜੇ ਵਹੀਕਲ ਚਲਾਉਂਦੇ ਆ?
ਮਤਲਬ ਆਪਣੇ ਧਿਆਨ ਨਾਲ ਚਲਾਉਣ ਗੱਡੀਆਂ। ਅਸੀਂ ਤੇ ਕਹਿੰਦੇ ਵੀ ਬਹੁਤ ਆਸਤੇ ਜਾਣਾ ਚਾਹੀਦਾ, ਲਾਈਟਾਂ ਜਗਾ ਕੇ ਜਾਣਾ ਚਾਹੀਦਾ, ਕਿਸੇ ਨੂੰ ਪਤਾ ਲੱਗੇ ਵੀ ਅੱਗੋਂ ਚੀਜ਼ ਆ ਰਹੀ ਆ। ਵੇਖੋ ਲਾਗੋਂ ਰੇੜਾ ਨਹੀਂ ਦਿਸਣ ਡਿਆ ਰਾ।
ਸਾਵਧਾਨੀ ਵਰਤਣੀ ਚਾਹੀਦੀ ਹੈ।
ਹਾਂਜੀ, ਸਾਵਧਾਨੀ ਵਰਤਣੀ ਚਾਹੀਦੀ ਆ, ਬੜੇ ਹੌਸਲੇ ਨਾਲ ਚੱਲਣਾ ਚਾਹੀਦਾ, ਧੁੰਦ ਬਹੁਤ ਜ਼ਿਆਦਾ।
ਕੀ ਨਾਮ ਤੁਹਾਡਾ?
ਹੀਰਾ ਲਾਲ ਜੀ।